ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਲਓ ਜੀ, ਅੱਜ ਦਾ ਬਲੌਗ ਆਪਾਂ ਸਵੇਰੇ ਸਵੇਰੇ ਸ਼ੁਰੂ ਕੀਤਾ। ਇੱਥੇ ਸੀਗਾ ਸੱਤ ਕੁ ਵਜੇ ਦਾ ਟਾਈਮ। ਆਪਾਂ ਬਾਕੀ ਕੰਮ ਸਫਾਈਆਂ ਵਗੈਰਾ ਦਾ ਨਿਬੇੜ ਕੇ ਇੱਥੇ ਆਪਾਂ ਸਰ੍ਹੋਂ ਕੁੱਟਣ ਲੱਗ ਗਏ ਸੀਗੇ। ਸਰ੍ਹੋਂ ਕੁੱਟਦਿਆਂ ਕੁੱਟਦਿਆਂ ਤੇ ਕੋਈ ਆ ਗਿਆ ਸੀ। ਜੌਹਲ ਸਾਹਿਬ ਕਹਿੰਦੇ ਚਾਹ ਬਣਾ ਲਓ। ਮੈਂ ਅੰਦਰ ਚਾਹ ਬਣਾਉਣ ਆ ਗਈ ਅਤੇ ਜਿੱਦਾਂ ਜਿੰਨੀ ਕੁ ਵੱਢੀ ਸੀਗੀ ਉਹ ਲਿਆ ਕੇ ਝਾੜ ਲਈ ਆ। ਕੁਛ ਹੁਣ ਵੱਟਾਂ 'ਤੇ ਆ, ਕੁਛ ਥੋੜ੍ਹਾ ਜਿਹਾ ਕਿਆਰਾ ਹੋ ਰਿਹਾ, ਉਹ ਵੱਢਾਂਗੇ। ਇਹ ਟਰਾਲੀ ਵਿੱਚ ਜਿੰਨੀ ਲਿਆਂਦੀ ਸੀ ਲਿਆ ਕੇ ਤਾਂ ਥੱਲੇ ਲਾ ਲਈ ਸੀ ਅਤੇ ਫਿਰ ਕੁੱਟ ਸਿੱਟੀ ਸੀਗੀ। ਇੱਥੇ ਬਹਿ ਗਏ, ਕੋਈ ਆਇਆ ਸੀ ਉਹਦੇ ਕੋਲ ਪਹਿਲਾਂ ਬੈਠੇ, ਹੁਣ ਫੋਨ ਦੇਖਣ ਲੱਗ ਪਏ। ਮੈਂ ਸਗੋਂ ਗੁੱਸੇ ਹੁੰਦੀ ਸੀ ਵੀ ਠੰਡੇ ਠੰਡੇ ਕੰਮ ਨਿਬੇੜ ਲਈਏ, ਮੁੜ ਕੇ ਧੁੱਪ ਆ ਜਾਣੀ ਜ਼ਿਆਦੀ ਅਤੇ ਫਿਰ ਇੱਥੇ ਔਖਾ ਹੋਣਾ। ਮੈਨੂੰ ਕਹਿੰਦੇ ਤੂੰ ਜਾ ਅੰਦਰ ਨੂੰ, ਕੋਈ ਨਹੀਂ। ਮੈਂ ਕਿਹਾ ਮੈਂ ਵੀ ਰੋਟੀ ਪਾਣੀ ਕਰਨ ਆਇਆ। ਕਹਿੰਦੇ ਕੋਈ ਨਹੀਂ ਜਾ ਤੂੰ, ਅਸੀਂ ਆਪੇ ਕਰ ਲੈਣਾ। ਇੱਥੇ ਅਰਜਨ ਵਿੱਚੋਂ ਸਰ੍ਹੋਂ ਜਿਹੜੀ ਕਿਰੀ ਸੀਗੀ ਟਰਾਲੀ ਦੇ ਉਹ ਸੁੰਬਰਦਾ ਸੀਗਾ। ਕੰਮ ਤਾਂ ਜਿਹੜਾ ਸਵੇਰੇ ਸਵੇਰੇ ਹੋ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਠੰਡੇ ਠੰਡੇ ਕੰਮ ਕਰਨ ਦਾ। ਇੱਥੇ ਧੁੱਪ ਚੜ੍ਹਦੀ ਆ ਜਾਂਦੀ ਆਪਣੇ। ਹੁਣ ਹੋ ਗਿਆ ਸੀ ਜੀ ਸਾਢੇ ਕੁ ਪੰਜ ਦਾ ਟਾਈਮ। ਧਾਰਾਂ ਧੂਰਾਂ ਚੋ ਕੇ ਆ ਕੇ ਫਿਰ ਤੜਕਾ ਲਾਉਣਾ। ਅੱਗੇ ਸਾ ਅੱਜ ਸਾਰਾ ਹੀ ਦਿਹਾੜੀ ਇੱਦਾਂ ਹੀ ਲੰਘ ਗਈ। ਅੱਜ ਬਣਾਉਣ ਨੂੰ ਵੀ ਕੁਛ ਦਿਸਦਾ ਨਹੀਂ ਸੀ। ਫਿਰ ਸੀਰਨੀ ਪਈ ਸੀ ਥੋੜ੍ਹੀ ਜਿਹੀ ਅਤੇ ਆਲੂ ਸੀਰਨੀ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਇਹ ਬਣਾ ਲੈਂਦੇ ਹਾਂ, ਕਿਉਂਕਿ ਦਾਲ ਸਬਜ਼ੀ ਤਾਂ ਜ਼ਰੂਰੀ ਆ। ਤਾਂ ਸਾਰੀ ਦਿਹਾੜੀ ਇੱਦਾਂ ਲੰਘ ਗਈ ਬਸ। ਸਰ੍ਹੋਂ ਦਾ ਕੰਮ ਹੈਗਾ ਬਰੀਕੀ ਜਿਹਾ, ਪਹਿਲਾਂ ਕੁੱਟ ਲਓ, ਬਾਅਦ ਵਿੱਚ ਦਾਣਾ ਦਾਣਾ ਇਕੱਠਾ ਕਰਨਾ ਪੈਂਦਾ ਆ। ਵੈਸੇ ਇਹਨਾਂ ਨੇ ਜ਼ਿਆਦਾ ਕੰਮ ਤਾਂ ਇਹਨਾਂ ਨੇ ਕੀਤਾ, ਪਰ ਫਿਰ ਵੀ ਆਪ ਨੂੰ ਨਾਲ ਲੱਗਣਾ ਪੈਂਦਾ ਆ, ਕਿਉਂਕਿ ਰਲ ਮਿਲ ਕੇ ਸਾਰੇ ਹੱਥੋਂ ਹੱਥੀਂ ਕੰਮ ਕਰ ਲੈਣ, ਕੰਮ ਛੇਤੀ ਹੋ ਜਾਂਦਾ ਆ। ਜਦੋਂ ਫਿਰ ਇੱਕ ਜਾਣੇ 'ਤੇ ਹੋਵੇ। ਐਤਕੀ ਸਰ੍ਹੋਂ ਉੱਦਾਂ ਹੈ ਵੀ ਐਡੀ ਨਹੀਂ ਹੈਗੀ, ਪਿਛਲੀ ਵਾਰੀ ਤਾਂ ਬਹੁਤ ਸੋਹਣੀ ਹੋ ਗਈ ਸੀ, ਦੋ ਕੁਆਂਟਲ ਹੋ ਗਈ ਸੀ, ਐਤਕੀ ਥੋੜ੍ਹੀ ਆ। ਚਲੋ ਜਿੰਨੀ ਹੈਗੀ ਉਹ ਝਾੜਨੀ ਤਾਂ ਪੈਣੀ ਆ ਜਿਹੜੀ ਫਲੀਆਂ 'ਚ ਹੈਗੀ ਆ। ਅਤੇ ਇੱਥੇ ਆਪਾਂ ਤੜਕਾ, ਮੈਨੂੰ ਕਾਹਲੀ ਸੀਗੀ ਵੀ ਇਹ ਕੰਮ ਪਹਿਲਾਂ ਮੈਂ ਵਿਹੜੇ ਵੂਹੜੇ ਧੋਂਦੀ, ਜਿੱਦਾਂ ਧਾਰਾਂ ਚੋਣ ਤੋਂ ਪਹਿਲਾਂ ਵਿਹੜੇ ਧੋਤੇ, ਫਿਰ ਧਾਰਾਂ ਚੋਈਆਂ, ਫਿਰ ਬਾਅਦ ਵਿੱਚ ਤੜਕਾ ਲਾਉਣ ਲੱਗੀ ਸੀ। ਮੈਨੂੰ ਕਾਹਲੀ ਸੀ ਵੀ ਪਸ਼ੂ ਵੀ ਲੇਟ ਹੋ ਗਏ ਅੱਜ ਤਾਂ ਪਾਣੀ ਤੋਂ ਵਿਚਾਰੇ, ਫਿਰ ਉਹਨਾਂ ਦੀਆਂ ਫਰਸ਼ਾਂ ਫੁਰਸ਼ਾਂ ਧੋਣੀਆਂ ਸੀਗੀਆਂ। ਖਲਾਰਾ ਬਹੁਤ ਪੈ ਗਿਆ ਸੀ ਵਿਹੜਿਆਂ ਵਿੱਚ, ਜਿੱਦਾਂ ਕਿਤੇ ਬੂਰ ਹੀ ਬੂਰ ਹੋਇਆ ਪਿਆ ਸੀ ਸਰ੍ਹੋਂ ਦਾ ਸਾਰੇ ਪਾਸੇ। ਇੱਥੇ ਪਿਆਜ਼, ਟਮਾਟਰ, ਤੜਕਾ ਸਾਰਾ ਭੁੰਨ ਲਿਆ ਸੀ ਅਤੇ ਫਿਰ ਮੈਂ ਇੱਦਾਂ ਹੀ ਗੈਸ ਬੰਦ ਕਰਕੇ ਅਤੇ ਗਰਮ ਤੜਕੇ ਦੇ ਵਿੱਚ ਅੱਜ ਤਾਂ ਬੀਟਰ ਜਿਹਾ ਫੇਰ ਦਿੱਤਾ ਸੀ, ਕਿਉਂਕਿ ਇਹਦੇ ਨਾਲ ਫਿਰ ਬਹੁਤ ਸੋਹਣਾ ਗਰੇਵੀ ਜਿਹੀ ਬਣ ਜਾਂਦੀ ਐਨ ਹੋ ਜਾਂਦਾ ਤੜਕਾ ਮਿਕਸ ਜਿਹਾ ਹੀ ਸਾਰਾ। ਅਤੇ ਕੰਮ ਇੱਦਾਂ ਆ ਵੀ ਹੁਣ ਹੈਗੇ ਹੀ ਕੰਮ ਸਾਰੇ, ਜ਼ੋਰ ਜਿਹਾ ਪੈ ਜਾਂਦਾ ਕੰਮ ਦਾ ਇਹਨਾਂ ਦਿਨਾਂ ਵਿੱਚ ਆ ਕੇ। ਹੁਣ ਸੀਜ਼ਨ ਵੀ ਚੱਲ ਪੈਣਾ ਆ ਹੋਰ ਥੋੜ੍ਹੇ ਦਿਨਾਂ ਤਾਈਂ, ਅਤੇ ਸਰ੍ਹੋਂ ਵੀ, ਉੱਧਰ ਕਣਕ ਦਾ ਹੋ ਜਾਣਾ, ਉੱਧਰ ਤੂੜੀ ਦਾ ਹੋ ਜਾਣਾ, ਚੱਲ ਸੋ ਚੱਲ ਆ ਹੁਣ ਤਾਂ ਜੀ। ਮਈ ਮਹੀਨੇ ਤੱਕ ਮੁੜ ਕੇ ਮੂਹਰੇ ਝੋਨੇ ਦਾ ਆ ਜਾਣਾ ਆ। ਚਲੋ ਬੁੜੀਆਂ ਨੂੰ ਵੀ ਓਨਾ ਹੀ ਕੰਮ ਆ ਅਤੇ ਬੰਦਿਆਂ ਨੂੰ ਵੀ ਓਨਾ ਹੀ ਆ ਜੀ। ਹੁਣ ਤਾਂ ਸਾਰੇ ਜੀ ਬਿਜ਼ੀ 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 ਚੱਲਦੇ ਆ ਹੁਣ ਤਾਂ।
ਅਤੇ ਮੈਨੂੰ ਸੀਗਾ ਵੀ ਤੜਕਾ ਲੱਗ ਜਾਵੇ ਛੇਤੀ ਤਾਂ ਪਸ਼ੂਆਂ ਨੂੰ ਪਾਣੀ ਡਾਵਾਂ ਜਾ ਕੇ। ਪਸ਼ੂ ਅੜ ਅੜੰਬਦੀਆਂ ਸੀਗੀਆਂ ਗਾਈਆਂ ਵੀ, ਮੱਝਾਂ ਵੀ, ਸਾਨੂੰ ਪਾਣੀ ਪਿਲਾਓ। ਸਵੇਰੇ ਅਰਜਨ ਨੇ ਪਿਲਾਇਆ ਤਾਂ ਸੀ, ਪਰ ਉਹ ਨਿਆਣਾ ਥੋੜ੍ਹੀ ਕਾਹਲੀ ਕਰ ਗਿਆ। ਪੈਪ ਰੱਖ ਦਿੰਦਾ ਬਾਲਟੀ ਦੇ ਵਿੱਚ, ਪਾਣੀ ਪੀਵੇ ਚਾਹੇ ਕੋਈ ਨਾ ਪੀਵੇ ਪਸ਼ੂ, ਪਰ ਪਸ਼ੂ ਨੂੰ ਜਿਹੜਾ ਕੋਲ ਖੜ੍ਹ ਕੇ ਆਪਾਂ ਪਾਣੀ ਪਿਲਾ ਦੇਣਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਭਾਵੇਂ ਸਿਆਣੇ ਬੰਦੇ ਨੇ ਅਤੇ ਬੜੀ ਤਸੱਲੀ ਜਿਹੀ ਨਾਲ ਡਾਹੁਣਾ ਪਾਣੀ, ਨਿਆਣਾ ਕਾਹਲੀ ਕਰ ਜਾਂਦਾ ਹੈ। ਫਿਰ ਇੱਥੇ ਮੈਂ ਸੀਰਨੀ ਨੂੰ ਥੋੜ੍ਹਾ ਜਿਹਾ ਧੋ ਲਿਆ ਸੀਗਾ, ਮੈਨੂੰ ਲੱਗਾ ਇੱਦਾਂ ਮੈਂ ਖਾ ਕੇ ਇੱਕ ਦਾਣਾ ਦੇਖਿਆ ਵੀ ਵਿੱਚ ਮਿੱਠੀ ਲੱਗਦੀ ਹੈ। ਜਿਹੜੀ ਵਿਆਹ ਦੀ ਭਾਜੀ ਹੁੰਦੀ ਹੈ ਜੀ, ਉਹਦੇ ਵਿੱਚ ਜਿਹੜੀ ਕੌੜੀ ਸੀਰਨੀ ਹੁੰਦੀ ਆ, ਅਸੀਂ ਸੀਰਨੀ ਕਹਿੰਦੇ ਹਾਂ, ਉਹਦੀ ਬਣਾਈ ਸੀ, ਆਲੂ ਸੀਰਨੀ ਬਣਾਈ ਸੀਗੀ। ਬਹੁਤ ਸਵਾਦ ਤਰੀ ਵਾਲੀ ਸਬਜ਼ੀ ਬਣਦੀ ਹੈ ਜੀ ਇਹ। ਵਿੱਚ ਦੁੱਧ ਲੈਣ ਵਾਲੇ ਵੀ ਆ ਜਾਂਦੇ ਆ, ਭਾਜੀ ਹੁਣੀ ਆ ਗਏ ਸੀਗੇ, ਤਾਂ ਕਰਕੇ ਫਿਰ ਉੱਧਰ ਵੀ ਜਾਣਾ ਪੈਂਦਾ ਸੀ। ਮੈਨੂੰ ਕਾਹਲੀ ਹੁੰਦੀ ਹੈ ਇਸ ਟਾਈਮ ਵੀ ਕੰਮ ਕਿੰਨੇ ਇਕੱਠੇ ਹੋ ਜਾਂਦੇ, ਕਿਉਂਕਿ ਇਹ ਹੁਣ ਸ਼ਾਮ ਨੂੰ ਪੱਠੇ ਲੈਣ ਜਾਂਦੇ ਆ, ਫਿਰ ਪਸ਼ੂਆਂ ਦਾ ਸਾਰਾ ਮਗਰੋਂ ਮੈਨੂੰ ਕਰਨਾ ਪੈਂਦਾ, ਵਿਹੜਿਆਂ 'ਚ ਖਿਲਾਰਾ ਪੈ ਜਾਂਦਾ, ਉਹ ਵੀ ਸੋਧਣਾ ਪੈਂਦਾ ਆ, ਕਿਉਂਕਿ ਸਵੇਰ ਨੂੰ ਵੀ ਫਿਰ ਜ਼ਿਆਦਾ ਹੋ ਜਾਂਦਾ ਉਹ ਤੂੜੀ ਤਾੜੀ। ਫਿਰ ਜੇ ਬਾਈ ਦਾ ਵੀ ਹਵਾ ਚੱਲ ਪਵੇ, ਤੂੜੀ ਅੰਦਰਾਂ ਵੱਲ ਨੂੰ ਆਉਂਦੀ ਰਹਿੰਦੀ, ਬਰਾਂਡੇ ਦੀਆਂ ਗਰਿੱਲਾਂ 'ਚ ਫਸ ਜਾਂਦੀ ਹੈ, ਫਿਰ ਫਿਰ ਤੂੜੀ ਪੱਠੇ ਖਿਲਾਰੇ ਹੁੰਦੇ ਆ। ਹੋਰ ਜੀ, ਸਾਰੇ ਭੈਣ ਭਰਾਵਾਂ ਨੂੰ ਵੀ ਰਿਕੁਐਸਟ ਆ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਆਪਣੀ ਭੈਣ ਨੂੰ ਫੁੱਲ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ, ਮੇਰਾ ਵਾਚ ਟਾਈਮ ਵੀਡੀਓ ਦਾ ਪੂਰਾ ਹੋ ਜਾਵੇ। ਜਿੱਦਾਂ ਤੁਸੀਂ ਸਬਸ ਚੈਨਲ ਨੂੰ ਸਬਸਕ੍ਰਾਈਬ ਕਰਨ ਵਿੱਚ ਸਾਥ ਦਿੱਤਾ ਜੀ, ਇਸੇ ਤਰ੍ਹਾਂ ਵੀਡੀਓ ਨੂੰ ਵੀ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਜਿਹੜੇ ਵੀਡੀਓ ਨੂੰ ਜਿੰਨੇ ਵੀ ਭੈਣ ਭਰਾ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਅਤੇ ਸ਼ੇਅਰ ਵੀ ਕਰਿਆ ਕਰੋ ਜੀ। ਇੱਥੇ ਮੈਨੂੰ ਕਾਹਲੀ ਇਹ ਵੀ ਸੀਗੀ ਵੀ ਤੜਕਾ ਲਾ ਕੇ ਤੇ ਪਸ਼ੂਆਂ ਵੱਲ ਜਾਵਾਂ, ਫਿਰ ਮੈਂ ਨਹਾਵਾਂ। ਅੱਜ ਤਾਂ ਸਵੇਰ ਦੇ ਕੱਪੜੇ ਵੀ ਨਹੀਂ ਚੇਂਜ ਹੋਏ ਸੀ, ਨਹਾ ਨਹੀਂ ਹੋਏ। ਮੈਨੂੰ ਇਹ ਸੀਗਾ, ਮੈਂ ਕਿਹਾ ਜੇ ਹੁਣ ਹੋਰ ਸੂਟ ਪਾ ਲਿਆ ਫਿਰ ਉਹ ਖਰਾਬ ਹੋਣਾ ਆ, ਕੰਡ ਪੈਂਦੀ ਸੀ ਉੱਤੇ ਬਹੁਤ, ਕਿਉਂਕਿ ਉਹਦੀ ਉਹਦਾ ਬੂਰ ਜਿਹਾ ਜਿਹੜਾ ਉੱਡਦਾ ਸਰ੍ਹੋਂ ਦਾ ਕੰਡ ਜਿਹੀ। ਇੱਥੇ ਪਾਣੀ ਆਪਾਂ ਗਰਮ ਰੱਖ ਲਿਆ ਸੀ, ਰਿੱਝਦਾ ਸੀਗਾ ਪਾਣੀ, ਫਿਰ ਛੇਤੀ ਤਰੀ ਵਾਲੀ ਸਬਜ਼ੀ ਬਣ ਜਾਂਦੀ ਹੈ ਜੇ ਪਾਣੀ ਪਹਿਲਾਂ ਗਰਮ ਰੱਖ ਲਓ। ਫਿਰ ਮੈਂ ਗਰਮ ਪਾਣੀ ਪਾ ਦਿੱਤਾ ਸੀਗਾ ਵੀ ਜੇ ਇਹਨਾਂ ਨੇ ਵੀ ਖੂਹ ਤੋਂ ਆ ਜਾਣਾ, ਆ ਕੇ ਨਹਾ ਕੇ ਪ੍ਰਸ਼ਾਦਾ ਮੰਗਣਾ, ਉਹਦੇ ਨਾਲ ਬਿਹਤਰ ਆ ਵੀ ਪਾਣੀ ਗਰਮ ਰੱਖ ਲੈਂਦੇ ਹਾਂ। ਆਲੂ ਤਾਂ ਵੈਸੇ ਉਬਾਲੇ ਸੀਗੇ, ਛੇਤੀ ਬਣ ਜਾਂਦੀ ਹੁੰਦੀ ਹੈ ਸਬਜ਼ੀ। ਸਾਡੇ ਕੱਟ ਕੇ ਆਲੂ ਖਾਂਦੇ ਨਹੀਂ ਇਹ, ਕਹਿੰਦੇ ਐਨ। ਅੱਜ ਫਿਰ ਵੀ ਮੈਂ ਮੋਟੇ ਮੋਟੇ ਜਿਹੇ ਹੱਥ ਨਾਲ ਹੀ ਇੱਦਾਂ ਫੇਹ ਕੇ ਆਲੂ ਪਾ ਦਿੱਤੇ ਸੀ। ਇੱਥੇ ਆਪਾਂ ਧੋਵਾਂਗੇ ਭਾਂਡੇ ਜੀ, ਜਿਹੜੇ ਤੜਕਾ ਕੱਟ ਕੇ ਰੱਖਿਆ ਸੀ ਜਿਹਨਾਂ ਭਾਂਡਿਆਂ ਵਿੱਚ ਉਹ, ਅਤੇ ਕੁਛ ਦੁੱਧ ਵਾਲੇ ਸੀਗੇ ਇੱਕ ਦੋ।
ਬਸ ਆਹੀ ਆ ਸਾਰੀ ਦਿਨ ਦਿਹਾੜੀ ਜੀ, ਖਾ ਲਓ, ਪੀ ਲਓ, ਭਾਂਡੇ ਧੋ ਲਓ, ਫਿਰ ਦੂਸਰੇ ਡੰਗ ਦੀ ਤਿਆਰੀ ਕਰ ਲਓ। ਚਲੋ ਵਾਹਿਗੁਰੂ ਜੀਆਂ ਨੂੰ ਤੰਦਰੁਸਤੀ ਦੇਵੇ ਅਤੇ ਕੰਮ ਕਾਰ 'ਚ ਕਹਿੰਦੇ ਹੁੰਦੇ ਮਹਾਰਾਜ ਤਰੱਕੀਆਂ ਬਖਸ਼ੇ। ਕੰਮ ਕਰਦਾ ਨਹੀਂ ਬੰਦਾ ਥੱਕਦਾ, ਸਿਹਤ ਠੀਕ ਹੋਣੀ ਚਾਹੀਦੀ ਆ। ਕੰਮ ਤਾਂ ਜੇ ਸੇ ਜੇ ਸਿਹਤ ਤੰਦਰੁਸਤ ਆ ਤੁਹਾਡੀ ਤਾਂ ਤੁਸੀਂ ਕੰਮ ਨੂੰ ਤਾਂ ਅੱਗੇ ਅੱਗੇ ਲਾ ਲਓ, ਪਰ ਕਈ ਵੇਲੇ ਸਿਹਤ ਨਹੀਂ ਠੀਕ ਹੁੰਦੀ, ਫਿਰ ਢੇਰੀ ਜਿਹੀ ਢਹਿ ਜਾਂਦੀ ਆ ਵੀ ਹੁਣ ਤਾਂ ਝੂਠ ਹੀ ਹੋ ਜਾਵੇ ਕੰਮ ਕਰਨਾ। ਚਲੋ ਇੱਕ ਅੱਧਾ ਜਣਾ ਵਿੱਚ ਹੋਰ ਹੋਵੇ। ਜਦੋਂ ਅਸੀਂ ਇਕੱਠੇ ਸੀਗੇ ਸਾਰੇ ਜਾਣੇ, ਉਦੋਂ ਤਾਂ ਇੱਦਾਂ ਹੁੰਦਾ ਸੀ, ਅਸੀਂ ਤਿੰਨ ਜਣੀਆਂ ਸੀਗੀਆਂ, ਹੱਥੋਂ ਹੱਥੀਂ ਕੰਮ ਹੋ ਜਾਣਾ। ਹੁਣ ਚਲੋ ਕਹਿੰਦੇ ਹੁੰਦੇ ਸਦਾ ਸਾਰੇ ਜਾਣੇ ਇਕੱਠੇ ਵੀ ਨਹੀਂ ਰਹਿੰਦੇ, ਕਈਆਂ ਘਰਾਂ 'ਚ ਹੈਗੀ ਵੀ ਆ ਸਾਂਝ। ਚਲੋ ਇਹ ਵੀ ਰਾਜੀ ਖੁਸ਼ੀ ਰਵੇ ਪਰਿਵਾਰ ਸਾਰੇ ਜੀ। ਇੱਕ ਨਾ ਇੱਕ ਦਿਨ ਤਾਂ ਸਾਰਿਆਂ ਨੇ ਹੋਣਾ ਹੀ ਹੁੰਦਾ ਵੱਖਰੇ ਵੱਖਰੇ। ਅਤੇ ਇੱਦਾਂ ਵੀ ਹੁਣ ਇਕੱਲੀ ਨੂੰ ਆ, ਇਕੱਲੀ ਨੂੰ ਕੰਮ ਕਰਨਾ ਪੈਂਦਾ। ਚਲੋ ਕੋਈ ਗੱਲ ਨਹੀਂ, ਇਹ ਵੀ ਜੇ ਕੀਤਾ ਆ ਤਾਂ ਕੰਮ ਆਉਂਦਾ ਆ ਤਾਂ ਕਰ ਲਓ, ਵਧੀਆ ਆ। ਕੰਮ ਤੋਂ ਜਿੰਨਾ ਡਰਾਂਗੇ ਉਨਾ ਹੀ ਆਪਣਾ ਕੰਮ ਲੇਟ ਹੋਊਗਾ। ਇੱਥੇ ਇਹ ਦੋਨੇ ਜਾਣੇ ਖੂਹ ਨੂੰ ਚਲੇ ਗਏ ਸੀਗੇ, ਅਰਜਨ ਵੀ ਤਾਂ ਇਹ ਵੀ ਕਹਿੰਦੇ ਪੱਠੇ ਲੈ ਆਈਏ, ਫਿਰ ਸਵੇਰੇ ਧੁੱਪ ਬਹੁਤ ਹੋ ਜਾਂਦੀ ਹੈ ਅਤੇ ਜੇ ਸਵੇਰ ਦੇ ਪੱਠੇ ਵੱਢੇ ਸ਼ਾਮ ਤੱਕ ਫਿਰ ਉਹ ਹੋਰ ਤਰ੍ਹਾਂ ਹੋ ਜਾਂਦੇ ਆ, ਧੁੱਪ ਦੇ ਨਾਲ ਬਿੱਤਲੇ ਜਿਹੇ ਹੋ ਜਾਂਦੇ ਆ, ਤਾਂ ਕਰਕੇ ਹੁਣ ਸ਼ਾਮ ਨੂੰ ਪੱਠੇ ਲਿਆਉਂਦੇ ਹੁੰਦੇ ਆ ਵੀ ਸ਼ਾਮ। ਲਓ ਜੀ, ਆਪਣੀ ਤਰੀ ਵਾਲੀ ਸਬਜ਼ੀ ਵੀ ਰੇਝੇ ਪੈ ਗਈ ਆ, ਕਿਉਂਕਿ ਪਾਣੀ ਗਰਮ ਪਾਇਆ ਸੀਗਾ, ਲੱਗ ਪਈ ਆ ਰਿੱਝਣ। ਅਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਦੇਖੋ ਆਲੂ ਸੀਰਨੀ ਬਹੁਤ, ਇਹ ਵੀ ਪਕੌੜਿਆਂ ਵਾਂਗੂ ਟੇਸਟ ਆਉਂਦਾ ਹੁੰਦਾ, ਜਿੱਦਾਂ ਆਲੂ ਪਕੌੜੇ ਬਣਾਈਦੇ ਆਪਾਂ। ਅਤੇ ਇੱਥੇ ਆਪਾਂ ਹਨੇਰਾ ਹੋ ਗਿਆ ਕਾਫੀ, ਮੈਂ ਪਸ਼ੂਆਂ ਵੱਲ ਲੱਗ ਗਈ ਸੀ, ਪਸ਼ੂਆਂ ਨੂੰ ਪਾਣੀ ਡਾਹੁਣਾ ਸੀਗਾ। ਜੀ ਵੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਆਪਣੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਇੱਥੇ ਜੌਹਲ ਸਾਹਿਬ ਹੁਣੀ ਵੀ ਖੂਹ ਤੋਂ ਆ ਗਏ ਸੀਗੇ ਅਤੇ ਮੈਂ ਪਾਣੀ ਪਿਲਾਉਂਦੀ ਸੀ। ਅੱਜ ਪਸ਼ੂਆਂ ਨੇ ਬਹੁਤ ਪਾਣੀ ਪੀਤਾ, ਜਿੱਦਾਂ ਦੋ ਦੋ ਤਿੰਨ ਤਿੰਨ ਬਾਲਟੇ ਪਸ਼ੂਆਂ ਨੇ ਪੀ ਲਏ ਸੀ। ਇੱਥੇ ਝੋਟੀ ਨੂੰ ਮੈਂ ਫੇਰ ਦੁਬਾਰਾ ਰੱਖਿਆ ਸੀ, ਪੀਂਦੀ ਸੀਗੀ। ਫਰਸ਼ਾਂ ਵੀ ਧੋਤੀਆਂ ਹੈ ਨਾ, ਕਿਉਂਕਿ ਸਵੇਰ ਦਾ ਖਲਾਰਾ ਬਹੁਤ ਪਿਆ ਸੀਗਾ ਅਤੇ ਵਿਹੜੇ ਬੂੜੇ ਤੋਂ ਪਹਿਲਾਂ ਧੋ ਲਏ ਸੀਗੇ, ਕਿਉਂਕਿ ਸਾਰਾ ਪੈਰਾਂ ਨੂੰ ਅਲੱਗ ਅਲੱਗ ਬੂਰ ਜਿਹਾ ਅੰਦਰ ਜਾਂਦਾ ਸੀ। ਚਲੋ ਠੀਕ ਹੈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ।